ਮੈਂ ਐਸਪੀ ਫਗਵਾੜਾ ਸਾਰੇ ਦੇਸ਼ ਵਾਸੀਆਂ ਨੂੰ ਤੇ ਸਪੈਸ਼ਲੀ ਫਗਵਾੜਾ ਅ, ਦੇ ਨਿਵਾਸੀਆਂ ਨੂੰ ਆਉਣ ਵਾਲੇ ਸਾਲ ਦੋ ਹਜ਼ਾਰ ਪੱਚੀ ਲਈ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਇਹ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਸਾਲ ਦੋ ਹਜ਼ਾਰ ਚੌਵੀ ਬਹੁਤ ਹੀ ਉਤਾਰ ਚੜ੍ਹਾਅ ਵਾਲਾ ਆਇਆ, ਪਰ ਫਗਵਾੜਾ ਨਿਵਾਸੀਆਂ ਦੇ ਕੋਆਪਰੇਸ਼ਨ ਦੇ ਨਾਲ ਅ, ਸਾਨੂੰ ਪੁਲਿਸ ਨੂੰ ਕੋਈ ਵੀ ਅ, ਜਿਹੜੀ ਹੈਗੀ ਆ ਮੁਸ਼ਕਿਲ ਨਹੀਂ ਪੇਸ਼ ਆਈ, ਹਰ ਚੀਜ਼ ਹੱਲ ਹੁੰਦੀ ਰਹੀ। ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕੋਆਪਰੇਸ਼ਨ ਸਾਨੂੰ ਮਿਲਦੀ ਰਹੇਗੀ। ਇਸ ਅ, ਨਵੇਂ ਸਾਲ ਦੇ ਜਿਹੜੇ ਪ੍ਰੋਗਰਾਮ ਸੈਲੀਬ੍ਰੇਟ ਕੀਤੇ ਜਾ ਰਹੇ ਹਨ, ਅ, ਮੇਰੀ ਆਰਗੇਨਾਈਜ਼ਰਸ ਨੂੰ ਅਪੀਲ ਹੈ ਕਿ ਆਪਦੇ ਪਾਰਕਿੰਗ ਵਾਂਗੂ ਅ, ਜਿੰਨੇ ਵੀ ਹੋਰ ਪ੍ਰਬੰਧ ਨੇ, ਪੁਖਤਾ ਪ੍ਰਬੰਧ ਰੱਖਣ ਤੇ ਜਿਹੜੇ ਲੋਕ ਨੇ ਜਿਹੜੇ ਸੈਲੀਬ੍ਰੇਟ ਕਰਨਗੇ, ਅ, ਕੋਈ ਵੀ ਰੋਡ ਸਾਈਡ ਡਰਿੰਕਿੰਗ ਨਾ ਕੀਤੀ ਜਾਏ। ਬੜੇ ਡਿਸਪਲਿਨ ਤਰੀਕੇ ਦੇ ਨਾਲ ਇਹ ਸੈਲੀਬ੍ਰੇਸ਼ਨ ਕੀਤੀਆਂ ਜਾਣ, ਕੋਈ ਵਾਇਲੈਂਸ ਨਹੀਂ, ਕੋਈ ਵੈਪਨ ਨਾ ਕੈਰੀ ਕੀਤਾ ਜਾਏ, ਕਿਉਂਕਿ ਜੇਕਰ ਕਿਤੇ ਵੀ ਕੋਈ ਇਦਾਂ ਦੀ ਅ, ਲੜਾਈ ਝਗੜਾ ਜਾਂ ਹੁੱਲੜਬਾਜ਼ੀ ਸਾਡੇ ਧਿਆਨ ਦੇ ਵਿੱਚ ਆਏਗੀ, ਉਹਦੇ ਉੱਪਰ ਸਖਤ ਐਕਸ਼ਨ ਲਿਆ ਜਾਏਗਾ। ਮੈਨੂੰ ਉਮੀਦ ਹੈ ਕਿ ਸਾਰੇ ਬਹੁਤ ਹੀ ਸੁਚੱਜੇ ਢੰਗ ਨਾਲ, ਬਹੁਤ ਹੀ ਖੁਸ਼ੀ ਦੇ ਨਾਲ ਇਹ ਸਾਰਿਆਂ ਦੇ ਨਾਲ ਰਲ ਕੇ ਅ, ਨਵੇਂ ਸਾਲ ਦੀ ਆਮਦ ਕੀਤੀ ਜਾਏਗੀ ਤੇ ਇਸ ਸੈਲੀਬ੍ਰੇਸ਼ਨ ਦੇ ਵਿੱਚ ਫਗਵਾੜਾ ਪੁਲਿਸ ਤੁਹਾਡੇ ਨਾਲ ਰਹੇਗੀ ਤੇ ਉਮੀਦ ਹੈ ਕਿ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹ ਸੈਲੀਬ੍ਰੇਸ਼ਨਸ ਕੀਤੀਆਂ ਜਾਣਗੀਆਂ। ਜੈ ਹਿੰਦ।